ਵਿਧਾਨ ਸਭਾ ਹਲਕਾ ਮਲੇਰਕੋਟਲਾ ਦੇ ਵਿਧਾਇਕ ਡਾਕਟਰ ਮੁਹੰਮਦ ਜਮੀਲੁਰ ਰਹਿਮਾਨ ਨੇ ਅੱਜ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮਲੇਰਕੋਟਲਾ ਜਲਦ ਹੀ ਮੈਡੀਕਲ ਹੱਬ ਵਜੋਂ ਉਭਰੇਗਾ ਅਤੇ ਇੱਥੇ 200 ਕਰੋੜ ਰੁਪਏ ਦੀ ਲਾਗਤ ਨਾਲ 150 ਬਿਸਤਰਿਆਂ ਵਾਲਾ ESI ਹਸਪਤਾਲ ਬਣ ਕੇ ਤਿਆਰ ਹੋਵੇਗਾ। ਆਓ ਦਿਖਾਉਣਾ ਤੁਹਾਨੂੰ ਇਸ ਮੌਕੇ ਡਾਕਟਰ ਜਮੀਲ ਰਹਿਮਾਨ ਨੇ ਕੀ ਕਿਹਾ। ਮਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ।
ਮੈਡੀਕਲ ਕਾਲਜ ਬਣਨਾ ਜਿਹੜਾ ਹੈ, ਉਹ ਬਸ ਦਿਨਾਂ ਦੀ ਗੱਲ ਰਹਿ ਗਈ ਔਰ ਕੁਝ ਹੀ ਸਮੇਂ ਬਾਅਦ ਇਹ ਪ੍ਰਵਾਨਗੀ ਸਾਨੂੰ ਮਿਲ ਜਾਏਗੀ ਔਰ ਉਸ ਤੋਂ ਬਾਅਦ ਆਪਾਂ ਸਾਰੇ ਰਲ ਮਿਲ ਕੇ ਮੈਡੀਕਲ ਕਾਲਜ ਦੀ ਜਿਹੜੀ ਹੈ ਉਹ ਨੀਂਹ ਪੱਥਰ ਰੱਖਾਂਗੇ। ਔਰ ਮਲੇਰਕੋਟਲੇ ਦੀ ਇਸ ਇਤਿਹਾਸਕ ਧਰਤੀ ਤੇ ਮੈਡੀਕਲ ਕਾਲਜ ਬਣਨ ਦੇ ਨਾਲ ਕਿੰਨੀ ਡਿਵੈਲਪਮੈਂਟ ਹੋਣੀ ਹੈ, ਉਸ ਦਾ ਪਹਿਲਾਂ ਅੰਦਾਜ਼ਾ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਲੱਗਦਾ ਹੈ। ਇਹ ਬਹੁਤ ਵੱਡਾ ਪ੍ਰੋਜੈਕਟ ਸੀ, ਜਿਹਦੀ ਕਾਸਟ 320 ਕਰੋੜ ਤੋਂ ਵਧਾ ਕੇ ਹੁਣ 562 ਕਰੋੜ 68 ਲੱਖ ਹੋ ਚੁੱਕੀ ਹੈ। ਔਰ ਇੰਨਾ ਪੈਸਾ ਖਰਚਣਾ ਹੈ, ਇਹ 'ਚ ਹੋਰ ਜ਼ਿਆਦਾ ਵਾਧਾ ਕਰਾਇਆ ਸੀ। ਤੇ 5 ਸਾਲਾਂ ਦੇ ਦੌਰਾਨ ਦੇਖੋ, 100-100 ਸੀਟ ਹਰ ਸਾਲ ਦੀ ਹੋਣੀ ਹੈ। 5 ਸਾਲਾਂ ਦਾ ਕੋਰਸ ਹੈ, 5 ਸਾਲਾਂ 'ਚ 500 ਡਾਕਟਰ ਜਿਹੜਾ ਹੈ ਉਹ ਸਾਨੂੰ ਇਸ ਧਰਤੀ ਤੋਂ ਬਣਦਾ ਹੋਇਆ ਨਜ਼ਰ ਆਏਗਾ। ਜਿੱਥੇ ਇਸ ਪ੍ਰੋਜੈਕਟ ਨੂੰ ਇੱਥੇ ਤੱਕ ਲੈ ਕੇ ਆਉਣ 'ਚ ਪੰਜਾਬ ਦੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦੀ ਦੂਰਅੰਦੇਸ਼ੀ, ਉਹਨਾਂ ਦੀ ਮਿਹਨਤ, ਉਹਨਾਂ ਦੀ ਲਗਨ ਔਰ ਮਲੇਰਕੋਟਲੇ ਦੀ ਇਸ ਧਰਤੀ ਨਾਲ ਉਹਨਾਂ ਦਾ ਲਗਾਓ ਤੇ ਪਿਆਰ, ਉਸ ਦੇ ਨਾਲ ਨਾਲ ਤੁਹਾਡਾ ਸਾਰਿਆਂ ਦਾ ਸਹਿਯੋਗ ਵੀ ਸਾਨੂੰ ਲਗਾਤਾਰ ਮਿਲਦਾ ਰਿਹਾ ਔਰ ਉਮੀਦ ਕਰਦੇ ਹਾਂ ਕਿ ਭਵਿੱਖ ਵਿੱਚ ਵੀ ਤੁਹਾਡਾ ਸਾਨੂੰ ਹਰ ਤਰ੍ਹਾਂ ਦਾ ਸਹਿਯੋਗ ਮਿਲੇਗਾ, ਤਾਂ ਕਿ ਆਪਾਂ ਰਲ ਮਿਲ ਕੇ ਇਸ ਵੱਡੇ ਪ੍ਰੋਜੈਕਟ ਨੂੰ ਮਲੇਰਕੋਟਲੇ ਦੇ ਇਸ ਇਤਿਹਾਸਕ ਧਰਤੀ ਤੇ ਕਾਇਮ ਕਰ ਸਕੀਏ। ਸਾਥੀਓ, ਕਿਸੇ ਵੀ ਵੱਡੇ ਪ੍ਰੋਜੈਕਟ ਨੂੰ ਪਾਇਆ ਤਕਮੀਲ ਤੱਕ ਪਹੁੰਚਾਉਣਾ ਬੜੀ ਹਿੰਮਤ, ਬੜੀ ਲਗਨ, ਬੜੀ ਮਿਹਨਤ ਦਾ ਕੰਮ ਹੋਇਆ ਕਰਦਾ ਹੈ, ਕਿਉਂਕਿ ਹਮੇਸ਼ਾ ਉਹ ਇਨਸਾਨ ਜਾਂ ਉਹ ਸਰਕਾਰ ਹੀ ਆਪਣੀ ਮੰਜ਼ਿਲ ਤੇ ਪਹੁੰਚਦੀ ਹੈ ਜਿਹੜੀ ਕਿਸੇ ਵੀ ਟੀਚੇ ਨੂੰ ਮਿੱਥ ਕੇ ਲਗਾਤਾਰ ਉਸ ਦੀ ਪ੍ਰਾਪਤੀ ਲਈ ਸੰਘਰਸ਼ ਕਰਦੀ ਹੈ, ਜਦੋਜਹਿਦ ਕਰਦੀ ਹੈ, ਕੋਸ਼ਿਸ਼ ਕਰਦੀ ਹੈ। ਕਈ ਵਿੱਚ ਮਾਯੂਸਕੁਨ ਮਰਹਲੇ ਵੀ ਆਉਂਦੇ ਹੁੰਦੇ ਨੇ, ਕਈ ਪਾਸੋਂ ਵਿਰੋਧ ਵੀ ਹੁੰਦੇ ਨੇ, ਪਰ ਉਹ ਸਾਰੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰਕੇ ਆਪਣੇ ਏਮ ਨੂੰ, ਆਪਣੇ ਨਿਸ਼ਾਨੇ ਨੂੰ, ਆਪਣੇ ਮਕਸਦ ਨੂੰ ਮੱਦੇਨਜ਼ਰ ਰੱਖ ਕੇ ਅੱਗੇ ਵਧਣ ਵਾਲਾ ਸ਼ਖਸ ਹਮੇਸ਼ਾ ਕਾਮਯਾਬ ਹੁੰਦਾ ਹੈ।
ਮੈਨੇ ਕਦੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਨ ਦੀ ਕੋਸ਼ਿਸ਼ ਕੀਤੀ। ਸਾਰਿਆਂ ਤੋਂ ਰਾਏ ਲੈਂਦੇ ਹਾਂ, ਜੋ ਵੀ ਆਉਂਦਾ ਹੈ ਹਰ ਇੱਕ ਦੀ ਗੱਲ ਸੁਣਦੇ ਹਾਂ ਔਰ ਹੱਤਲ ਮਕਦੂਰ ਕੋਸ਼ਿਸ਼ ਕਰਦੇ ਹਾਂ ਤਾਂ ਕੰਮ ਕੀਤਾ ਜਾਵੇ। ਸਾਰਿਆਂ ਨੂੰ ਮਾਨ ਸਤਿਕਾਰ, ਕਿਉਂਕਿ ਸਾਰੀ ਜਿਹੜੀ ਮੈਨੂੰ ਜ਼ਿੰਮੇਵਾਰੀ ਮਿਲੀ ਸੀ, ਇਹ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਉੱਪਰ ਵਾਲੇ ਦੀ ਕਿਰਪਾ ਨਾਲ ਦਵਾਈ ਸੀ। ਔਰ ਜੋ ਜੋ ਮੈਨੇ ਨਿਸ਼ਾਨੇ ਮਿੱਥੇ ਹੋਏ ਨੇ, ਭਾਵੇਂ ਮੈਡੀਕਲ ਕਾਲਜ ਦੀ ਗੱਲ ਹੋਵੇ, ਭਾਵੇਂ ESI hospital ਦੀ ਗੱਲ ਹੋਵੇ, ਇਹ ਜਿਹੜਾ ESI hospital ਵੀ ਬਣਨਾ ਹੈ ਮਲੇਰਕੋਟਲੇ 150 ਬਿਸਤਰ ਦਾ, ਉਹਦੇ ਲਈ ਵੀ ਮੈਂ ਪ੍ਰਪੋਜ਼ਲ ਤਿਆਰ ਕੀਤੀ ਸੀ। ਔਰ ਪ੍ਰਪੋਜ਼ਲ ਤਿਆਰ ਕਰਕੇ ਜਦੋਂ ਇੱਥੇ ਸੰਯਮ ਅਗਰਵਾਲ ਜੀ ਹੁੰਦੇ ਸੀ ਡਿਪਟੀ ਕਮਿਸ਼ਨਰ ਸਾਹਿਬ, ਉਦੋਂ ਅਸੀਂ ਇਹ ਪ੍ਰਪੋਜ਼ਲ ਜਿਹੜੀ ਸੀ ਸਬਮਿਟ ਕੀਤੀ ਸੀ ਔਰ CM ਸਾਹਿਬ ਨੂੰ। ਉਸ ਤੋਂ ਬਾਅਦ ਉੱਪਰ ਵਾਲੇ ਦੀ ਕਿਰਪਾ ਹੀ ਕਿ ਉਹ ਪ੍ਰਪੋਜ਼ਲ ਵੀ ਸਾਡੀ ਪਾਸ ਹੋਈ। ਹੁਣ ਇਹ ਆਪਾਂ ਲਹਿਰੇ ਗਾਗੇ ਤੋਂ ਲੈ ਕੇ ਲਹਿਰਾ ਗਾਗਾ, ਸੁਨਾਮ, ਸੰਗਰੂਰ, ਧੂਰੀ, ਮਲੇਰਕੋਟਲਾ, ਰਾਏਕੋਟ, ਖੰਨਾ, ਇਹ ਸੁਨਾਮ, ਇਹ ਪੂਰੇ ਇਲਾਕਿਆਂ 'ਚ ਕਿਤੇ ਵੀ ESI hospital ਨਹੀਂ ਹੈ, ਸਿਰਫ ਲੁਧਿਆਣੇ ਹੈ। ਔਰ ਇਹ 150 ਬੈੱਡ ਦਾ ਮਲੇਰਕੋਟਲੇ ਦੀ ਇਤਿਹਾਸਕ ਧਰਤੀ ਤੇ ESI hospital ਬਣਨ ਦੇ ਨਾਲ ਸਾਡੇ ਜਿੰਨੇ ਵੀ EMPLOYEES ਹਨ, ਭਾਵੇਂ ਉਹ ਫੈਕਟਰੀਆਂ 'ਚ ਕੰਮ ਕਰਨ ਵਾਲੇ ਨੇ, ਭਾਵੇਂ ਉਹ ਸਰਕਾਰੀ ਮੁਲਾਜ਼ਮ ਨੇ, ਭਾਵੇਂ ਪ੍ਰਾਈਵੇਟ ਸੈਮੀ ਗਵਰਨਮੈਂਟ ਮੁਲਾਜ਼ਮ ਨੇ, ਉਹਨਾਂ ਸਾਰਿਆਂ ਨੂੰ ਇਸ ਦਾ ਬਹੁਤ ਵੱਡਾ ਲਾਹਾ ਮਿਲੇਗਾ। ਔਰ ਇਹਦੇ ਲਈ ਵੀ ਅਸੀਂ ਲਗਭਗ 7.75 ਏਕੜ ਤੋਂ ਥੋੜ੍ਹੀ ਵੱਧ ਜਗ੍ਹਾ ਜਿਹੜੀ ਹੈ ਉਹ ਅਸੀਂ ਖਰੀਦ ਲਈ ਹੈ। ਡਿਫੈਂਸ ਲੈਂਡ ਇਸ ਮੈਡੀਕਲ ਕਾਲਜ ਦੇ ਨਾਲ ਹੀ ਹੈ। ਔਰ ਉਸ ਲੈਂਡ ਨੂੰ ਖਰੀਦਣ ਤੋਂ ਬਾਅਦ ਉਸ ਦੀ ਜਿਹੜੀ ਬਿਲਡਿੰਗ ਹੈ ਉਹਦੀ ਕੰਸਟਰਕਸ਼ਨ ਬੜੀ ਜਲਦੀ ਸ਼ੁਰੂ ਹੋ ਜੂ। 200 ਕਰੋੜ ਰੁਪਏ ਦੇ ਨਾਲ ਉਹਦੀ ਕੰਸਟਰਕਸ਼ਨ ਸ਼ੁਰੂ ਹੋਣੀ ਹੈ। ਮੈਂ ਸਮਝਦਾ ਕਿ ਇਹ ਵੀ ਇੱਕ ਆਪਣਾ ਇਤਿਹਾਸਕ ਕੰਮ ਹੈ ਕਿ ਜਿੱਥੇ ਮਲੇਰਕੋਟਲੇ ਦੀ ਧਰਤੀ ਆਪਸੀ ਪਿਆਰ, ਅਮਨ, ਸ਼ਾਂਤੀ ਦੇ ਨਾਂ ਨਾਲ ਜਾਣੀ ਜਾਂਦੀ ਹੈ, ਉਸ ਧਰਤੀ ਤੇ ਜਿਹੜੀ ਹਾਅ ਦਾ ਨਾਅਰਾ ਦੀ ਧਰਤੀ ਹੈ, ਉੱਥੇ ਮੈਡੀਕਲ ਕਾਲਜ ਵੀ ਹੋਏਗਾ ਔਰ ਉੱਥੇ ESI hospital ਦੀ ਸਹੂਲਤ ਵੀ ਲੋਕਾਂ ਨੂੰ ਮਿਲੇਗੀ। ਮੈਂ ਸਮਝਦਾ ਇਸ ਦੇ ਨਾਲ ਨਾਲ ਅਸੀਂ ਮਤਲਬ ਹੈ ਵੀ ਜਿਹੜੀ ਸਾਡੇ ਪੂਰੇ ਜ਼ਿਲ੍ਹੇ ਦੇ ਦਫ਼ਤਰਾਂ ਦੀ ਸਮੱਸਿਆ ਹੈ, ਉਸ ਨੂੰ ਹੱਲ ਕਰਨ ਵੀ ਅਸੀਂ ਲਗਭਗ ਸਫਲ ਹੋ ਚੁੱਕੇ ਹਾਂ। ਆਉਣ ਵਾਲੇ ਦਿਨਾਂ 'ਚ, ਕੁਛ ਹੀ ਸਮੇਂ 'ਚ ਫਿਰ ਆਪਾਂ ਪ੍ਰੈਸ ਕਾਨਫਰੰਸ ਕਰਕੇ ਅਨਾਉਂਸ ਕਰਾਂਗੇ ਕਿ ਇੱਥੇ ਜਿਹੜਾ DAC ਬਣਨਾ ਹੈ, ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਬਣਨਾ ਹੈ, ਤੇ ਉਹਦੇ ਲਈ ਵੀ ਪੈਸੇ ਜਿਹੜੇ ਨੇ ਉਹ ਮਨਜ਼ੂਰ ਹੋ ਚੁੱਕੇ ਨੇ ਤੇ ਇਹਦਾ ਨਕਸ਼ਾ ਵਗੈਰਾ ਬਣਾ ਕੇ ਅਸੀਂ ਸਬਮਿਟ ਕਰਤਾ। 6 ਮੰਜ਼ਲੀ ਬਿਲਡਿੰਗ ਹੋਏਗੀ ਔਰ ਜ਼ਿਲ੍ਹੇ ਦੇ ਸਾਰੇ ਦਫ਼ਤਰ ਇਹਦੇ ਚ ਆ ਜਾਣਗੇ। ਜਿੱਥੇ ਆਪਾਂ ਬੈਠੇ ਹਾਂ, ਇੱਥੇ ਹੀ ਇਹ ਬਿਲਡਿੰਗ ਬਣਨੀ ਹੈ। ਇਹਦੀ ਵੀ ਅਸੀਂ DPR ਜਿਹੜੀ ਹੈ ਉਹ ਤਿਆਰ ਕਰਕੇ ਸਬਮਿਟ ਕਰਤੀ। ਇਨਸ਼ਾਅੱਲਾ ਇਹ ਵੀ ਜਲਦੀ ਹੀ ਪ੍ਰਵਾਨਗੀ ਹੋ ਜਾਣੀ ਹੈ ਤੇ ਉਸ ਤੋਂ ਬਾਅਦ ਇਹਦੀ ਵੀ ਕੰਸਟਰਕਸ਼ਨ ਦਾ ਕੰਮ ਸਟਾਰਟ ਹੋ ਜਾਏਗਾ। ਇਹਦੇ ਨਾਲ ਜਿੱਥੇ ਸਰਕਾਰੀ ਦਫ਼ਤਰਾਂ ਨੂੰ ਇੱਕ ਜਗ੍ਹਾ ਇਕੱਠੇ ਕਰਤਾ ਜਾਏਗਾ ਔਰ ਲੋਕਾਂ ਨੂੰ ਇਸ ਦੀ ਬਹੁਤ ਵੱਡੀ ਰਾਹਤ ਮਿਲੇਗੀ, ਸੁਵਿਧਾ ਮਿਲੇਗੀ ਔਰ ਉਸ ਦੇ ਨਾਲ ਨਾਲ ਸ਼ਹਿਰ ਜਿਹੜਾ ਸਾਡਾ ਉਹ ਤਰੱਕੀ ਕਰੇਗਾ। ਤੇ ਇੱਕ ਪ੍ਰਪੋਜ਼ਲ ਅਸੀਂ ਅਫਸਰਾਂ ਦੀਆਂ ਰਿਹਾਇਸ਼ਾਂ ਲਈ ਉਹ ਵੀ ਬਣਾ ਕੇ ਭੇਜੀ ਹੈ, ਤਾਂ ਕਿ ਜਿੰਨੇ ਵੀ ਸਾਡੇ ਆਫੀਸਰ ਸਾਹਿਬਾਨ ਹਨ, ਉਹਨਾਂ ਦੀ ਜਿਹੜੀ ਰਹਿਣ ਦੀ ਸਮੱਸਿਆ ਦਾ ਮਸਲਾ ਹੈ, ਉਹ ਵੀ ਹੱਲ ਹੋ ਸਕੇ। ਔਰ ਜਦੋਂ ਤੱਕ ਸਾਰਾ ਇਨਫਰਾਸਟ੍ਰਕਚਰ ਠੀਕ ਨਹੀਂ ਹੁੰਦਾ, ਉਦੋਂ ਤੱਕ ਜ਼ਿਲ੍ਹੇ ਨੂੰ ਬਤੌਰ ਜ਼ਿਲ੍ਹਾ ਐਫੀਸ਼ੀਐਂਟਲੀ, ਮਤਲਬ ਹੈ ਵੀ ਜ਼ਿਲ੍ਹੇ ਦਾ ਕੰਮਕਾਰ ਚਲਾਉਣਾ, ਉਹਦੇ ਵਿੱਚ ਥੋੜ੍ਹੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਦਫ਼ਤਰ ਸਾਡੇ ਕਿਰਾਏ ਦੀਆਂ ਬਿਲਡਿੰਗਾਂ ਚੱਲਦੇ ਨੇ, ਉਹ ਸਾਰੇ ਇੱਕ ਜਗ੍ਹਾ ਇਕੱਠੇ ਹੋ ਜਾਣ ਨਾਲ ਜਿੱਥੇ ਪਬਲਿਕ ਨੂੰ ਰਾਹਤ ਮਿਲੇਗੀ, ਪਬਲਿਕ ਨੂੰ ਸਹੂਲਤ ਮਿਲੇਗੀ, ਉਸ ਦੇ ਨਾਲ ਨਾਲ ਜਿਹੜੇ ਆਫੀਸਰ ਸਾਹਿਬਾਨ ਹਨ ਜਾਂ ਵੱਖ-ਵੱਖ ਡਿਪਾਰਟਮੈਂਟਸ ਦੇ ਜਿਹੜੇ ਅਮਲਾ ਹੈ, ਉਹਨਾਂ ਨੂੰ ਵੀ ਦਿਲਜਮੀ ਨਾਲ ਕੰਮ ਕਰਨ ਦਾ ਮੌਕਾ ਮਿਲੇਗਾ। ਮਿਹਰਬਾਨੀ। ਜ਼ਮੀਨ ਪ੍ਰਾਪਤੀ ਲਈ ਜਦੋਜਹਿਦ ਕੀਤੀ ਔਰ in the heart of the city Malerkotla, Patiala Ludhiana Jalandhar road ਤੇ ਡਿਫੈਂਸ ਦੀ ਲੈਂਡ ਅਸੀਂ 175 ਵਿੱਘੇ ਲੈਂਡ ਪਰਚੇਜ ਕੀਤੀ। ਉਹਦੇ ਲਈ ਬਹੁਤ ਲੰਬਾ ਪ੍ਰੋਸੀਜਰ ਸੀ, ਉਹ ਸਾਰਾ ਅਸੀਂ ਅਡਾਪਟ ਕਰਕੇ ਉਸ ਲੈਂਡ ਨੂੰ ਪ੍ਰਾਪਤ ਕਰਨ ਲਈ ਅਸੀਂ ਸਫਲਤਾ ਪ੍ਰਾਪਤ ਕੀਤੀ। ਉਸ ਤੋਂ ਬਾਅਦ ਜਿਹੜਾ ਸੈਂਟਰ ਗਵਰਨਮੈਂਟ ਦਾ ਦੂਜਾ ਪੜਾਅ ਸੀ, ਉਹ ਸੀ ਕਿ ਇਸ ਦੀ DPR report ਜਿਹੜੀ ਹੈ ਤਿਆਰ ਕਰਕੇ ਭੇਜੋ। ਉਹਨਾਂ ਨੇ ਰਿਕੁਆਇਰਮੈਂਟਸ ਦੀ ਸਾਨੂੰ ਕਾਪੀ ਭੇਜੀ। ਆਹ ਕਾਪੀ ਹੈ ਰਿਕੁਆਇਰਮੈਂਟਸ ਦੀ, ਵੀ ਆਹ ਸਾਰੀਆਂ ਕੰਡੀਸ਼ਨਸ ਜਿਹੜੀਆਂ ਨਾ, ਇਹ ਪੂਰੀਆਂ ਕਰਕੇ ਭੇਜੋ। ਅਸੀਂ ਇਹ ਸਾਰੀਆਂ ਕੰਡੀਸ਼ਨਸ ਉੱਪਰ ਵਾਲੇ ਦੀ ਕਿਰਪਾ ਨਾਲ ਪੂਰੀਆਂ ਕਰਕੇ ਉਹ ਭੇਜ ਦਿੱਤੀਆਂ ਨਾ। ਆਹ ਸਾਰਾ ਉਸ ਦਾ DPR report ਹੈ।